ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਸਾਗ ਦੀ ਰੈਸਪੀ ਸ਼ੇਅਰ ਕਰਾਂਗੇ। ਇਹ ਸਾਗ ਮੈਂ ਕੂਕਰ ਵਿੱਚ ਬਣਾ ਕੇ ਤਿਆਰ ਕਰਾਂਗੀ। ਇੱਧਰ ਮੈਂ 2 ਕਿਲੋ ਸਾਗ ਲੈ ਲਿਆ ਸੀ, 2 ਗੁੱਛੀਆਂ ਮੈਂ ਪਾਲਕ ਦੀਆਂ ਤੇ ਇੱਕ ਗੁੱਛੀ ਮੈਂ ਮੇਥਿਆਂ ਦੀ ਲੈ ਲਈ। ਤੁਸੀਂ ਮੌਸਮ ਦੇ ਹਿਸਾਬ ਨਾਲ ਸਾਗ ਲੈਣਾ। ਮੈਂ ਤੋੜੀਏ ਦਾ ਸਾਗ ਲਿਆ ਹੈ ਤੇ ਤਾਜ਼ਾ ਸਾਗ ਹੈ। ਸਾਗ ਨੂੰ ਚੰਗੀ ਤਰ੍ਹਾਂ ਹੁਣ ਸਮਾਰ ਲਵਾਂਗੇ। ਹੁਣ ਸਾਗ ਨੂੰ ਮੈਂ ਚੰਗੀ ਤਰ੍ਹਾਂ ਸਮਾਰ ਲਿਆ ਸੀ, ਮੇਥਿਆਂ ਨੂੰ ਵੀ ਤੇ ਸਾਗ ਨੂੰ ਵੀ ਤੇ ਪਾਲਕ ਨੂੰ ਵੀ। ਹੁਣ ਇਸ ਨੂੰ 4-5 ਵਾਰ ਸਾਫ਼ ਪਾਣੀ ਨਾਲ ਧੋ ਲਵਾਂਗੇ। ਸਾਗ ਨੂੰ ਮੈਂ ਚੰਗੀ ਤਰ੍ਹਾਂ 4-5 ਵਾਰ ਧੋ ਕੇ ਨਿਚੜਨ ਲਈ ਰੱਖ ਦਿੱਤਾ ਸੀ। ਸਾਗ ਆਪਣਾ ਨਿਚੜ ਗਿਆ। ਹੁਣ ਇਸ ਦੀ ਕਟਿੰਗ ਕਰਾਂਗੇ। ਮੈਂ ਇਸ ਨੂੰ ਮਸ਼ੀਨ ਨਾਲ ਕੱਟ ਰਹੀ ਹਾਂ, ਤੁਸੀਂ ਇਸ ਨੂੰ ਦਾਤੀ ਨਾਲ ਵੀ ਕੱਟ ਸਕਦੇ ਹੋ ਬਰੀਕ ਬਰੀਕ। ਸਾਰਾ ਸਾਗ ਮੈਂ ਕੱਟ ਕੇ ਤਿਆਰ ਕਰ ਲਿਆ। ਸਾਗ ਆਪਣਾ ਬਰੀਕ ਬਰੀਕ ਕੱਟਿਆ ਗਿਆ। ਹੁਣ ਇੱਧਰ ਮੈਂ ਗੈਸ 'ਤੇ ਕੂਕਰ ਰੱਖ ਦਿੱਤਾ। ਇਸ ਵਿੱਚ ਅੱਧਾ ਲੀਟਰ ਪਾਣੀ ਦਾ ਪਾ ਦਿੱਤਾ। ਪਾਣੀ ਇਸ ਵਿੱਚ ਪਹਿਲਾਂ ਜ਼ਿਆਦਾ ਨਹੀਂ ਪਾਉਣਾ, ਪਾਣੀ ਤੁਸੀਂ ਇਸ ਵਿੱਚ ਦੇਖ ਕੇ ਹੀ ਪਾਉਣਾ ਹੈ, ਕਿਉਂਕਿ ਸਾਗ ਨੇ ਆਪਣਾ ਵੀ ਪਾਣੀ ਛੱਡਣਾ ਹੁੰਦਾ ਹੈ। ਹੁਣ ਪਾਣੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਸਾਗ ਪਾਵਾਂਗੇ। ਸਾਗ ਇਸ ਵਿੱਚ ਦੋ ਬੈਚਾਂ 'ਚ ਮੈਂ ਕਰਕੇ ਪਾਵਾਂਗੀ। ਥੋੜ੍ਹਾ ਥੋੜ੍ਹਾ ਸਾਗ ਇਸ ਵਿੱਚ ਪਾਉਂਦੇ ਜਾਵਾਂਗੇ ਅਤੇ ਘੋਟਣੀ ਨਾਲ ਇਸ ਨੂੰ ਨੀਚੇ ਨੂੰ ਕਰਦੇ ਜਾਵਾਂਗੇ। ਤੁਸੀਂ ਆਪਣੇ ਕੂਕਰ ਦੇ ਹਿਸਾਬ ਨਾਲ ਇਸ ਵਿੱਚ ਸਾਗ ਪਾ ਲੈਣਾ ਹੈ। ਹੁਣ ਸਾਗ ਨੂੰ ਮੈਂ ਘੋਟਣੀ ਨਾਲ ਨੀਚੇ ਨੂੰ ਕਰ ਦੇਵਾਂਗੀ ਤਾਂ ਜੋ ਸਾਗ ਆਪਣਾ ਚੰਗੀ ਤਰ੍ਹਾਂ ਨੀਚੇ ਨੂੰ ਹੋ ਜਾਵੇ ਅਤੇ ਦੂਸਰਾ ਬੈਚ ਵੀ ਇਸ ਵਿੱਚ ਚੰਗੀ ਤਰ੍ਹਾਂ ਪੈ ਜਾਵੇ। ਹੁਣ ਮੈਂ ਸਾਰਾ ਦੂਸਰਾ ਸਾਗ ਵੀ ਇਸ ਵਿੱਚ ਪਾ ਦਿੱਤਾ। ਹੁਣ ਸਾਗ ਨੂੰ ਚੰਗੀ ਤਰ੍ਹਾਂ ਘੋਟਣੀ ਨਾਲ ਨੀਚੇ ਨੂੰ ਕਰ ਦੇਵਾਂਗੇ ਅਤੇ ਚੰਗੀ ਤਰ੍ਹਾਂ ਇਸ ਨੂੰ ਰਿੱਝਣ ਦੇਵਾਂਗੇ ਤਾਂ ਜੋ ਸਾਗ ਦੀ ਸਾਰੀ ਕੜੱਤਣ ਨਿਕਲ ਜਾਵੇ। ਸਾਗ ਨੇ ਚੰਗੀ ਤਰ੍ਹਾਂ ਨੀਚੇ ਨੂੰ ਹੋ ਗਿਆ। ਇਸਨੇ ਬਹੁਤ ਹੀ ਜ਼ਿਆਦਾ ਪਾਣੀ ਛੱਡ ਦਿੱਤਾ। ਪਾਣੀ ਤੁਸੀਂ ਇਸ ਵਿੱਚ ਦੇਖ ਕੇ ਬਾਅਦ ਵਿੱਚ ਐਡ ਕਰ ਲੈਣਾ ਹੈ। ਹੁਣ ਇਸ ਵਿੱਚ ਮੈਂ 4 ਛੋਟੇ ਚਮਚ ਨਮਕ ਦੇ ਐਡ ਕਰ ਰਹੀ ਹਾਂ। ਤੁਸੀਂ ਟੇਸਟ ਦੇ ਅਕੋਰਡਿੰਗ ਇਸ ਵਿੱਚ ਨਮਕ ਐਡ ਕਰ ਸਕਦੇ ਹੋ। ਨਮਕ ਪਾਉਣ ਨਾਲ ਸਾਗ ਆਪਣਾ ਜਲਦੀ ਗਲ ਜਾਂਦਾ ਹੈ ਅਤੇ ਉਬਲ ਕੇ ਬਾਹਰ ਨਹੀਂ ਆਉਂਦਾ। ਹੁਣ ਨਮਕ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਸਾਗ ਨੂੰ ਮੈਂ ਅੱਧੇ ਘੰਟੇ ਲਈ ਖੁੱਲ੍ਹਾ ਹੀ ਰਿੰਨਾਂਗੀ। ਹੁਣ ਇੱਧਰ ਮੈਂ ਮਸਾਲੇ ਲਈ 4-5 ਗੱਠੀਆਂ ਲਸਣ ਦੀਆਂ ਛਿੱਲ ਲਈਆਂ ਸੀ। ਥੋੜ੍ਹੀਆਂ ਜਿਹੀਆਂ ਮੈਂ ਹਰੀਆਂ ਮਿਰਚਾਂ ਲੈ ਲਈਆਂ ਟੇਸਟ ਦੇ ਅਕੋਰਡਿੰਗ। ਥੋੜ੍ਹਾ ਜਿਹਾ ਮੈਂ ਅਦਰਕ ਲੈ ਲਿਆ, ਤੁਸੀਂ ਹਿਸਾਬ ਨਾਲ ਲੈ ਸਕਦੇ ਹੋ। ਹੁਣ ਸਾਗ ਨੂੰ ਰਿੱਝਦੇ ਨੂੰ 20 ਤੋਂ 25 ਮਿੰਟ ਹੋ ਗਏ। ਸਾਗ ਨੇ ਚੰਗੀ ਤਰ੍ਹਾਂ ਪਾਣੀ ਛੱਡ ਦਿੱਤਾ। ਹੁਣ ਇਸ ਵਿੱਚ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਅਤੇ ਅਦਰਕ ਅਤੇ ਲਸਣ ਪਾਵਾਂਗੇ। ਇਸ ਨੂੰ ਮੈਂ ਕੁੰਡੀ ਵਿੱਚ ਦਰਦਰਾ ਜਿਹਾ ਕੁੱਟ ਲਿਆ ਸੀ। ਤੁਸੀਂ ਚਾਹੋ ਤਾਂ ਇਸ ਨੂੰ ਮਿਕਸੀ ਦੇ ਜਾਰ ਵਿੱਚ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ ਜਾਂ ਇਸ ਨੂੰ ਕੱਟ ਕੇ ਵੀ ਪਾ ਸਕਦੇ ਹੋ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਇਸ ਵਿੱਚ ਛੋਲਿਆਂ ਦੀ ਦਾਲ ਨੂੰ ਭਿਉਂ ਕੇ ਵੀ ਪਾ ਸਕਦੇ ਹੋ, ਨਾਲ ਹੀ ਉਹ ਕੂਕਰ ਵਿੱਚ ਇਸ ਦੇ ਸਾਗ ਨਾਲ ਪੱਕ ਜਾਵੇਗੀ।
ਹੁਣ ਸਾਰਾ ਕੁਝ ਮੈਂ ਚੰਗੀ ਤਰ੍ਹਾਂ ਇਸ ਵਿੱਚ ਮਿਕਸ ਕਰ ਦਿੱਤਾ। ਹੁਣ ਕੂਕਰ ਦਾ ਢੱਕਣ ਬੰਦ ਕਰਕੇ ਇਸ ਨੂੰ 10 ਤੋਂ 12 ਵਿਸਲਾਂ ਲਵਾ ਲਵਾਂਗੇ, ਜਦ ਤੱਕ ਕਿ ਸਾਗ ਆਪਣਾ ਚੰਗੀ ਤਰ੍ਹਾਂ ਗਲ ਨਹੀਂ ਜਾਂਦਾ। ਹੁਣ ਮੈਂ ਕੂਕਰ ਦਾ ਢੱਕਣ ਬੰਦ ਕਰਕੇ ਇਸ ਨੂੰ ਵਿਸਲਾਂ ਲਵਾ ਲਈਆਂ। ਹੁਣ ਇਸ ਨੂੰ ਚੰਗੀ ਤਰ੍ਹਾਂ ਵਿਸਲਾਂ ਆ ਗਈਆਂ। ਹੁਣ ਢੱਕਣ ਖੋਲ੍ਹ ਕੇ ਇਸ ਨੂੰ ਮੈਂ ਚੈੱਕ ਕਰ ਲਿਆ। ਸਾਗ ਆਪਣਾ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਸੋਫਟ ਹੋ ਗਿਆ। ਹੁਣ ਇਸ ਨੂੰ ਮੈਂ ਅੱਧੇ ਘੰਟੇ ਲਈ ਖੁੱਲ੍ਹਾ ਹੀ ਰਿੰਨਾਂਗੀ। ਸਾਗ ਨੂੰ ਖੁੱਲ੍ਹਾ ਰਿੰਨਣਾ ਬਹੁਤ ਹੀ ਜ਼ਰੂਰੀ ਹੈ। ਤੁਸੀਂ ਇਸ ਵਿੱਚ ਪਾਣੀ ਦੇਖ ਕੇ ਐਡ ਕਰ ਲੈਣਾ ਹੈ। ਮੈਨੂੰ ਪਾਣੀ ਇਸ ਵਿੱਚ ਥੋੜ੍ਹਾ ਜਿਹਾ ਘੱਟ ਲੱਗਦਾ ਹੈ। ਹੁਣ ਮੈਂ ਇੱਕ ਡੋਂਗੇ ਵਿੱਚ ਪਾਣੀ ਇਸ ਉੱਤੇ ਗਰਮ ਹੋਣ ਲਈ ਰੱਖ ਦੇਵਾਂਗੀ। ਗਰਮ ਪਾਣੀ ਇਸ ਵਿੱਚ ਕਰਕੇ ਪਾਵਾਂਗੇ। ਇਸ ਵਿੱਚ ਠੰਡਾ ਪਾਣੀ ਬਿਲਕੁਲ ਨਹੀਂ ਪਾਉਣਾ, ਪਾਣੀ ਇਸ ਵਿੱਚ ਗਰਮ ਕਰਕੇ ਹੀ ਪਾਉਣਾ ਹੈ। ਪਾਣੀ ਆਪਣਾ ਗਰਮ ਹੋ ਗਿਆ। ਹੁਣ ਪਾਣੀ ਇਸ ਵਿੱਚ ਐਡ ਕਰ ਦੇਵਾਂਗੇ। ਸਾਗ ਨੂੰ ਉਦੋਂ ਤੱਕ ਪਕਾਉਣਾ ਹੈ ਜਦ ਤੱਕ ਕਿ ਸਾਗ ਆਪਣਾ ਚੰਗੀ ਤਰ੍ਹਾਂ ਗਲ ਨਹੀਂ ਜਾਂਦਾ ਅਤੇ ਪਾਣੀ ਆਪਣਾ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਹੁਣ ਮੈਂ ਇਸ ਵਿੱਚ ਦੋ ਵਾਰ ਕਰਕੇ ਪਾਣੀ ਪਾ ਦਿੱਤਾ ਸੀ ਗਰਮ। ਸਾਗ ਦਾ ਚੰਗੀ ਤਰ੍ਹਾਂ ਇਹ ਘੁਲ ਗਿਆ, ਸਾਰਾ ਪਾਣੀ ਇਸ ਦਾ ਸੁੱਕ ਗਿਆ। ਹੁਣ ਗੈਸ ਤੋਂ ਮੈਂ ਕੂਕਰ ਨੂੰ ਨੀਚੇ ਉਤਾਰ ਲਿਆ। ਸਾਗ ਨੂੰ ਥੋੜ੍ਹਾ ਜਿਹਾ ਘੋਟਣੀ ਨਾਲ ਘੋਟ ਦੇਵਾਂਗੇ। ਹੁਣ ਇਸ ਵਿੱਚ ਆਲਣ ਲਾਵਾਂਗੇ। ਮੈਂ ਮੱਕੀ ਦਾ ਆਟਾ ਦੋ ਕੌਲੀਆਂ ਲਈਆਂ ਹਨ। ਤੁਸੀਂ ਬੇਸਣ ਦਾ ਵੀ ਆਲਣ ਲਗਾ ਸਕਦੇ ਹੋ। ਕਈ ਲੋਕ ਕਣਕ ਦਾ ਆਲਣ ਲਾਉਂਦੇ ਹਨ, ਪਰ ਅਸੀਂ ਮੱਕੀ ਦਾ ਹੀ ਆਲਣ ਲਾਉਂਦੇ ਹਾਂ। ਹੁਣ ਇਸ ਨੂੰ ਚੰਗੀ ਤਰ੍ਹਾਂ ਥੋੜ੍ਹਾ ਥੋੜ੍ਹਾ ਆਲਣ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਘੋਟ ਲਵਾਂਗੇ। ਤੁਸੀਂ ਚਾਹੋ ਤਾਂ ਆਲਣ ਵਿੱਚ ਪਾਣੀ ਪਾ ਕੇ ਵੀ ਇਸ ਨੂੰ ਘੋਲ ਕੇ ਲਗਾ ਸਕਦੇ ਹੋ। ਹੁਣ ਥੋੜ੍ਹਾ ਥੋੜ੍ਹਾ ਕਰਕੇ ਇਸ ਵਿੱਚ ਆਲਣ ਲਾਉਂਦੇ ਜਾਵਾਂਗੇ ਅਤੇ ਇਸ ਨੂੰ ਘੋਟ ਲਵਾਂਗੇ। ਜੇਕਰ ਤੁਹਾਡੇ ਕੋਲ ਮਿਕਸੀ ਹੈਗੀ ਹੈ, ਤੁਸੀਂ ਇਸ ਨੂੰ ਮਿਕਸੀ ਵਿੱਚ ਵੀ ਘੋਟ ਸਕਦੇ ਹੋ। ਹੁਣ ਸਾਗ ਨੂੰ ਮੈਂ ਚੰਗੀ ਤਰ੍ਹਾਂ ਘੋਟ ਲਿਆ, ਆਲਣ ਇਸ ਵਿੱਚ ਚੰਗੀ ਤਰ੍ਹਾਂ ਲੱਗ ਗਿਆ। ਹੁਣ ਇਸ ਵਿੱਚ ਗਰਮ ਪਾਣੀ ਕਰਕੇ ਪਾਵਾਂਗੇ। ਪਾਣੀ ਇਸ ਵਿੱਚ ਗਰਮ ਕਰਕੇ ਹੀ ਪਾਉਣਾ ਹੈ ਤਾਂ ਜੋ ਆਲਣ ਆਪਣਾ ਚੰਗੀ ਤਰ੍ਹਾਂ ਫੁੱਲ ਜਾਵੇ। ਸਾਗ ਨੂੰ ਮੈਂ ਗੈਸ 'ਤੇ ਰੱਖ ਦਿੱਤਾ ਸੀ। ਸਾਗ ਆਪਣਾ ਚੰਗੀ ਤਰ੍ਹਾਂ ਰਿੱਝ ਗਿਆ। ਸਾਗ ਨੂੰ ਤੁਸੀਂ ਢੱਕ ਕੇ ਹੀ ਪਕਾਉਣਾ ਹੈ, ਇਹ ਛਿੱਟੇ ਬਹੁਤ ਹੀ ਜ਼ਿਆਦਾ ਮਾਰਦਾ ਹੈ। ਹੁਣ ਇੱਧਰ ਤੜਕੇ ਲਈ ਮੈਂ ਚਾਰ ਮੀਡੀਅਮ ਸਾਈਜ਼ਾਂ ਨੂੰ ਮੋਟਾ ਮੋਟਾ ਕੱਟ ਲਿਆ। ਚਾਰ ਹਰੀਆਂ ਮਿਰਚਾਂ, ਅਦਰਕ ਅਤੇ ਲਸਣ ਨੂੰ ਬਰੀਕ ਬਰੀਕ ਕੱਟ ਲਿਆ ਸੀ। ਇੱਧਰ ਗੈਸ 'ਤੇ ਮੈਂ ਕੜਾਹੀ ਰੱਖ ਲਈ। ਇਸ ਵਿੱਚ ਮੈਂ ਦੋ ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਪਾ ਲਈਆਂ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਇਸ ਵਿੱਚ ਅਦਰਕ ਅਤੇ ਲਸਣ ਨੂੰ ਪਾਵਾਂਗੇ। ਅਦਰਕ ਅਤੇ ਲਸਣ ਥੋੜ੍ਹਾ ਜਿਹਾ ਲਾਲ ਕਰਕੇ ਸਾਗ ਵਿੱਚ ਇਸਦਾ ਟੇਸਟ ਬਹੁਤ ਹੀ ਵਧੀਆ ਲੱਗਦਾ ਹੈ। ਤੁਸੀਂ ਕੋਈ ਵੀ ਕੁਕਿੰਗ ਆਇਲ ਵਰਤ ਸਕਦੇ ਹੋ, ਤੁਸੀਂ ਦੇਸੀ ਘਿਓ ਵੀ ਵਰਤ ਸਕਦੇ ਹੋ। ਹੁਣ ਥੋੜ੍ਹਾ ਜਿਹਾ ਲਸਣ ਅਤੇ ਅਦਰਕ ਭੁੰਨਿਆ ਗਿਆ। ਹੁਣ ਇਸ ਵਿੱਚ ਮੋਟੇ ਕੱਟੇ ਹੋਏ ਪਿਆਜ਼ ਪਾਵਾਂਗੇ। ਪਿਆਜ਼ ਨੂੰ ਥੋੜ੍ਹਾ ਜਿਹਾ ਮੋਟਾ ਹੀ ਕੱਟਣਾ ਹੈ। ਤੜਕੇ ਵਿੱਚ ਮੋਟੇ ਜਿਹੇ ਪਿਆਜ਼ ਬਹੁਤ ਵਧੀਆ ਲੱਗਦੇ ਹਨ। ਹੁਣ ਇਸ ਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਦਿੱਤਾ। ਹੁਣ ਇਸ ਵਿੱਚ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾਵਾਂਗੇ।
ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ, ਦੇਖ ਕੇ ਵੱਧ ਘੱਟ ਸਾਗ ਵਿੱਚ। ਮੈਂ ਇਸ ਵਿੱਚ ਥੋੜ੍ਹੀਆਂ ਜਿਹੀਆਂ ਮਿਰਚਾਂ ਐਡ ਕਰੀਆਂ ਹਨ। ਹੁਣ ਤੜਕੇ ਨੂੰ ਚੰਗੀ ਤਰ੍ਹਾਂ ਆਪਣਾ ਪੱਕ ਗਿਆ, ਇਹ ਲਾਲ ਹੋ ਗਿਆ। ਹੁਣ ਇਸ ਵਿੱਚ ਸਾਗ ਐਡ ਕਰਾਂਗੇ। ਸਾਗ ਤੁਸੀਂ ਆਪਣੇ ਹਿਸਾਬ ਨਾਲ ਇਸ ਵਿੱਚ ਐਡ ਕਰ ਲੈਣਾ, ਜਿੰਨਾ ਤੁਸੀਂ ਸਾਗ ਨੂੰ ਤੜਕਾ ਲਗਾਉਣਾ ਹੈ। ਤੁਸੀਂ ਜੇਕਰ ਨਮਕ ਇਸ ਵਿੱਚ ਘੱਟ ਹੈ, ਤੁਸੀਂ ਤੜਕੇ ਵਿੱਚ ਐਡ ਕਰ ਸਕਦੇ ਹੋ। ਹੁਣ ਮੈਂ ਅੱਧਾ ਸਾਗ ਇਸ ਵਿੱਚ ਪਾ ਕੇ ਇਸ ਨੂੰ ਤੜਕਾ ਲਗਾਵਾਂਗੀ ਅਤੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦੇਵਾਂਗੇ। ਸਾਗ ਨੂੰ ਮੈਂ ਚੰਗੀ ਤਰ੍ਹਾਂ ਇਸ ਵਿੱਚ ਮਿਕਸ ਕਰ ਦਿੱਤਾ। ਸਾਗ ਨੂੰ 5 ਤੋਂ 7 ਮਿੰਟ ਲਈ ਤੜਕੇ ਵਿੱਚ ਪਕਾਵਾਂਗੇ ਤਾਂ ਜੋ ਤੜਕਾ ਇਸ ਵਿੱਚ ਚੰਗੀ ਤਰ੍ਹਾਂ ਰਚ ਜਾਵੇ, ਅਦਰਕ ਅਤੇ ਲਸਣ ਦਾ ਫਲੇਵਰ ਇਸ ਵਿੱਚ ਚੰਗੀ ਤਰ੍ਹਾਂ ਆ ਜਾਵੇ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾਵਾਂਗੇ। ਜੇਕਰ ਤੁਹਾਡੇ ਕੋਲ ਧਨੀਆ ਹੈਗਾ, ਤੁਸੀਂ ਪਾ ਸਕਦੇ ਹੋ, ਨਹੀਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਧਨੀਏ ਦਾ ਫਲੇਵਰ ਸਾਗ ਵਿੱਚ ਬਹੁਤ ਹੀ ਵਧੀਆ ਲੱਗਦਾ ਹੈ। ਹੁਣ ਸਾਗ ਨੂੰ ਮੈਂ ਚੰਗੀ ਤਰ੍ਹਾਂ ਇਸ ਵਿੱਚ ਮਿਕਸ ਕਰ ਦੇਵਾਂਗੀ ਅਤੇ ਗੈਸ ਦੀ ਫਲੇਮ ਨੂੰ ਮੈਂ ਬੰਦ ਕਰ ਦਿੱਤਾ। ਸਾਗ ਆਪਣਾ ਬਹੁਤ ਹੀ ਵਧੀਆ ਬਣਿਆ ਹੈ, ਮਲਾਈਦਾਰ ਬਣ ਕੇ ਤਿਆਰ ਹੋਇਆ ਹੈ। ਤੁਸੀਂ ਇਸ ਨੂੰ ਮੱਕੀ ਦੀ ਰੋਟੀ ਜਾਂ ਪਰੌਂਠੇ ਨਾਲ ਸਰਵ ਕਰ ਸਕਦੇ ਹੋ। ਪਰੌਂਠੇ ਨਾਲ ਸਾਗ ਬਹੁਤ ਹੀ ਵਧੀਆ ਲੱਗਦਾ ਹੈ। ਮੈਂ ਇਸ ਨਾਲ ਮੱਕੀ ਦੀ ਰੋਟੀ ਬਣਾਈ ਹੈ। ਤੁਸੀਂ ਇਸ ਵਿੱਚ ਮੱਖਣ ਜਾਂ ਮਲਾਈ ਪਾ ਕੇ ਇਸ ਨੂੰ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।